ਨਿਯਮਾਂ ਨੂੰ ਛਿੱਕੇ ਟੰਗ ਕੇ ਚੱਲ ਰਹੇ ਆਟੋਆਂ ਦੇ ਉੱਪਰ ਟ੍ਰੈਫਿਕ ਪੁਲਿਸ ਦੇ ਵੱਲੋਂ ਕਾਰਵਾਈ, ਕਈਆਂ ਦੇ ਕੀਤੇ ਗਏ ਚਲਾਨ, ਕਈਆਂ ਨੂੰ ਦਿੱਤੀਆਂ ਗਈਆਂ ਚੇਤਾਵਨੀਆਂ। ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਲੰਮੇ ਸਮੇਂ ਤੋਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਅੱਜ ਬਠਿੰਡਾ ਦੇ ਵਿੱਚ ਸਵੇਰੇ ਹੀ ਨਿਯਮਾਂ ਨੂੰ ਛਿੱਕੇ ਟੰਗ ਕੇ ਚੱਲ ਰਹੇ ਆਟੋਆਂ ਦੇ ਉੱਪਰ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ, ਜਿਸ ਦੇ ਵਿੱਚ ਕਾਨੂੰਨ ਮੁਤਾਬਕ ਜੋ ਵੀ ਕਾਰਵਾਈ ਬਣਦੀ ਸੀ, ਉਹ ਆਟੋਆਂ ਦੇ ਉੱਪਰ ਕੀਤੀ ਗਈ ਹੈ। ਅਤੇ ਇਸ ਦੇ ਵਿੱਚ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਕਿ ਇੱਕ ਆਟੋ ਚਾਲਕ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਸ ਦੇ ਵੱਲੋਂ ਮੌਕੇ ਤੇ ਖੜੇ ਪੁਲਿਸ ਅਧਿਕਾਰੀ ਨੂੰ ਨਜ਼ਰਅੰਦਾਜ਼ ਕਰ ਉਸ ਤੇ ਹੀ ਆਟੋ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਕਾਬੂ ਵੀ ਕਰ ਲਿਆ ਗਿਆ ਅਤੇ ਬਣਦੀ ਕਾਰਵਾਈ ਕੀਤੀ ਗਈ ਹੈ। ਪੂਰੀ ਜਾਣਕਾਰੀ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਸਰ, ਕੀ ਨਾਮ ਕੀ ਹੈ ਤੁਹਾਡਾ?
ਅਹ ਮੇਰਾ ਨਾਮ sub inspector Amrik Singh, incharge traffic Bathinda.
ਹਾਂਜੀ ਹਾਂਜੀ ਸਰ, ਜਿਹੜੀ ਅੱਜ ਆਟੋ ਦੇ ਉੱਤੇ ਕਾਰਵਾਈ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਆਟੋ ਵਾਲਿਆਂ ਦੇ ਨਾ ਬਹੁਤ ਜ਼ਿਆਦਾ ਕੰਪਲੇਂਟ ਮਿਲ ਰਹੀ ਸੀਗੀ। ਇੱਕ ਤਾਂ ਜ਼ਰੂਰਤ ਤੋਂ ਜ਼ਿਆਦਾ ਸਵਾਰੀਆਂ ਬਿਠਾਉਂਦੇ ਆ, ਰੋਡ ਦੇ ਵਿਚਾਲੇ ਰੋਕ ਲੈਂਦੇ ਸੀ। ਬੱਸ ਸਟੈਂਡ ਦੇ ਕੋਲੇ ਅਹ ਬਿਲਕੁਲ ਹੀ ਆਮ ਪਬਲਿਕ ਨੂੰ ਕਿ ਬੱਸਾਂ ਨੂੰ ਵੀ ਬੱਸ ਸਟੈਂਡ ਤੋਂ ਬਾਹਰ ਨਿਕਲਣ ਦੀ ਪ੍ਰੋਬਲਮ ਆਉਂਦੀ ਸੀ। ਅੱਜ ਉਹਨਾਂ ਤੇ ਕਾਰਵਾਈ ਕੀਤੀ ਹੈਗੀ। ਉਹਨਾਂ ਦੇ ਅੱਠ ਆਟੋ ਈ ਰਿਕਸ਼ਾ ਤੇ ਇੱਕ ਪਿਕਅਪ ਬੰਦ ਕੀਤੀ ਹੈ ਤੇ ਟੋਟਲ ਪੱਚੀ ਚਲਾਨ ਕੀਤੇ ਆ, ਸੋਲਾਂ ਚਲਾਨ ਕੀਤੇ ਹੈਗੇ ਵਿਦਆਊਟ ਡਾਕੂਮੈਂਟ।
ਸਰ, ਜਿਹੜੇ ਵਿਦਆਊਟ ਡਾਕੂਮੈਂਟ ਚੱਲਦੇ ਆ, ਈ ਰਿਕਸ਼ਾ ਵਗੈਰਾ ਚੱਲਦੇ, ਜੇ ਈ ਰਿਕਸ਼ਾ ਦੇ ਉੱਤੇ ਆ, ਉਹਨਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਹੁੰਦਾ ਤੇ ਉਹ ਕੱਟ ਮਾਰ ਕੇ ਟੱਪ ਜਾਂਦੇ, ਉਹਦੇ ਬਾਰੇ ਕੀ ਕਹਿਣਾ?
ਹਾਂ, ਉਹਦੇ ਚੋਂ ਅਸੀਂ ਅੱਜ ਅੱਠ ਬੰਦ ਕੀਤੇ ਹੈਗੇ ਤੇ ਇਹ ਕੰਟੀਨਿਊ ਸਾਡੀ ਜਾਰੀ ਰਹੂਗੀ।
ਜੀ।
ਹੋਰ ਵੀ ਜਿਹੜੇ ਜਿਹੜੇ ਸਾਨੂੰ ਮਿਲੀ ਜਾਂਦੇ, ਅਸੀਂ ਨਾਲ ਨਾਲ ਬੰਦ ਕਰੀਏ।
ਸਰ, ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਇਹਦਾ ਮਤਲਬ ਅੱਜ ਤੁਹਾਡੇ ਉੱਪਰ ਸਰ ਇੱਕ ਆਟੋ ਵਾਲੇ ਨੇ ਚੜਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਕੋਲ ਹੋ ਸਕਦਾ ਡਾਕੂਮੈਂਟ ਵੀ ਨਾ ਹੋਣ, ਉਹਦੇ ਬਾਰੇ ਕੀ ਕਹਿਣਾ ਕੀ ਕਾਰਵਾਈ
ਹਾਂ, ਉਹਦੇ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ ਸੀਗਾ, ਕੱਲੀ ਆਰਸੀ ਸੀ, ਇਸੇ ਕਰਕੇ ਉਹ ਭੱਜਦਾ ਸੀਗਾ।
ਜੀ।
ਉਹਦਾ ਚਲਾਨ ਕੱਟਤਾ ਡੇਂਜਰ ਡਰਾਈਵਿੰਗ ਦਾ ਤੇ ਇਹਦਾ ਚਲਾਨ ਕੱਟਿਆ ਗਿਆ।
ਓਕੇ ਸਰ, ਇੱਕ ਜੀ ਆਪਣੇ ਆਈਸੀਆਈਸੀ ਬੈਂਕ ਕੋਲੋਂ ਲੋਕੀ ਅੱਧ ਵਿਚਾਲੇ ਆ ਕੇ ਖੜ ਜਾਂਦੇ ਹੈਗੇ, ਟ੍ਰੈਫਿਕ ਦੇ ਨਿਯਮਾਂ ਨੂੰ ਕੁਝ ਨਹੀਂ ਸਮਝਦੇ, ਉਹਦੇ ਉੱਪਰ ਕੀ ਕਾਰਵਾਈ?
ਹਾਂ, ਉੱਥੇ ਮੇਰਾ ਖਿਆਲ ਹੈ ਇੱਕ ਤਾਂ ਅਹ, ਦੂਜੇ ਜੈਬਰਾ ਕ੍ਰੋਸਿੰਗ ਹੈ ਨਹੀਂ ਗੇ, ਉਹ ਵੀ ਕਾਰਪੋਰੇਸ਼ਨ ਨੂੰ ਕਹਿ ਕੇ ਅਸੀਂ ਉਹ ਵੀ ਲਵਾ ਰਹੇ ਹਾਂ ਉੱਥੇ।
ਜੀ।
ਬਾਕੀ ਪੀਸੀਆਰ ਕਰਮਚਾਰੀ ਉੱਥੇ ਖੜਦੇ ਹੈਗੇ, ਉਹਨਾਂ ਨੂੰ ਵੀ ਹਦਾਇਤ ਕਰਦੇ ਆ ਤੇ ਖੁਦ ਵੀ ਜਾ ਕੇ ਉੱਥੇ ਚੈੱਕ ਕਰਾਂਗੇ ਅਸੀਂ।
ਇੱਕ ਪੁਰਾਣੇ ਬੱਸ ਸਟੈਂਡ ਦੇ ਕੋਲ ਵੀ ਕੱਟ ਹੈਗਾ ਜਿਹੜਾ ਕਿ ਆਪਣਾ ਉਧਰ ਨੂੰ ਜ਼ਿਆਦਾ ਆਪਣਾ ਆਹ ਪੱਟੀ ਰੋਡ ਨੂੰ ਨਿਕਲਦਾ, ਉੱਥੇ ਲੋਕੀ ਅੱਖਾਂ ਮੀਚ ਕੇ ਟੱਪ ਜਾਂਦੇ ਹੈਗੇ ਆ, ਨਾ ਕੋਈ ਰੈੱਡ ਲਾਈਟ ਨੂੰ ਕੁਝ ਨਹੀਂ ਸਮਝਦੇ ਔਰ ਨਿਯਮਾਂ ਨੂੰ ਕੁਝ ਨਹੀਂ ਸਮਝਦੇ।
ਨਹੀਂ, ਪੁਰਾਣੇ ਬੱਸ ਸਟੈਂਡ ਤੇ ਤਾਂ ਨਹੀਂ।
ਪੁਰਾਣੇ ਬੱਸ ਸਟੈਂਡ ਤੋਂ ਜਦੋਂ ਆਪਾਂ ਬੱਸ ਸਟੈਂਡ ਆਪਣੇ ਬੀਬੀਐਲ ਚੌਂਕ ਨੇ ਜਾਂਦੇ, ਪਹਿਲਾਂ ਕੱਟ।
ਕਪਲਾ ਕੱਟ ਤੋਂ, ਕਪਲਾ ਕੱਟ ਤੋਂ ਕਹਿੰਦੇ ਤੁਸੀਂ?
ਹਾਂ। ਹਾਂਜੀ।
ਆਹ ਕੋਈ ਗੱਲ ਨਹੀਂ, ਉੱਥੇ ਵੀ ਚੈੱਕ ਕਰਕੇ ਉੱਥੇ ਵੀ ਕਰਮਚਾਰੀ ਲਾਉਂਦੇ ਆ ਅਸੀਂ, ਚਾਹੇ ਸਾਡਾ ਲਾਈਏ ਚਾਹੇ ਅਸੀਂ ਪੀਸੀਆਰ ਦਾ ਲਾਈਏ, ਤੇ ਉਹ ਵੀ ਜਲਦੀ ਸਹੀ ਕਰਾ ਦੇਣਗੇ।
ਸਰ, ਜਿਸ ਤਰ੍ਹਾਂ ਇੱਕ ਛੋਟੇ ਬੱਚੇ ਜਿਹਨਾਂ ਆਪਣੇ ਉਹ ਅੰਡਰ ਏਜ ਹੈਗੇ ਆ, ਉਹ ਬੱਚੇ ਬਹੁਤ ਜ਼ਿਆਦਾ ਡਰਾਈਵ ਕਰ ਰਹੇ ਆ, ਰਫ ਡਰਾਈਵਿੰਗ ਕਰ ਰਹੇ ਆ, ਉਹਦੇ ਤੇ ਇੱਕ ਨਿਯਮ ਬਣਿਆ ਸੀਗਾ, ਉਹਦੇ ਤੇ ਕੀ ਕਾਰਵਾਈ ਹੋਈ?
ਨਹੀਂ, ਉਹਨਾਂ ਦੇ ਵੀ ਅਸੀਂ ਚਲਾਨ ਕੰਟੀਨਿਊ ਅੰਡਰ ਏਜ ਦੇ ਸਾਡੇ ਚੱਲੀ ਜਾਂਦੇ, ਕੱਟੀ ਜਾਂਦੇ ਆ। ਪੇਰੈਂਟਸ ਨੂੰ ਵੀ ਅਵੇਅਰਨੈਸ ਵਾਸਤੇ ਅਸੀਂ ਸਕੂਲਾਂ 'ਚ ਵੀ ਕੈਂਪ ਲਾ ਰਹੇ ਹਾਂ। ਸਾਡੇ ਐਸਆਈ ਹਕਮ ਸਿੰਘ ਐਜੂਕੇਸ਼ਨ ਸੈੱਲ ਦੇ, ਉਹ ਸਕੂਲਾਂ 'ਚ ਜਾ ਰਹੇ ਆ, ਬੱਚਿਆਂ ਨੂੰ ਵੀ ਅਵੇਅਰ ਕਰ ਰਹੇ ਆ। ਲੇਕਿਨ ਜਿਹੜੇ ਫਿਰ ਵੀ ਪੇਰੈਂਟਸ ਬੱਚਿਆਂ ਨੂੰ ਦੇ ਰਹੇ ਹੈਗੇ, ਅਸੀਂ ਉਹਨਾਂ ਦੇ ਚਲਾਨ ਕੱਟ ਰਹੇ ਹੈਗੇ ਅੰਡਰ ਏਜ ਦਾ ਉਹ ਕਰਕੇ।
ਸਰ, ਜਿਸ ਤਰ੍ਹਾਂ ਅੱਜ ਕਾਰਵਾਈ ਕੀਤੀ ਹੈ, ਕੀ ਇਹ ਰੈਗੂਲਰ ਕਾਰਵਾਈ ਰਹੇਗੀ ਜਾਂ ਕਹਿਣ ਦਾ ਮਤਲਬ ਇੱਕ ਦਿਨ ਕਰਕੇ ਵੀ ਬਾਕੀ ਨਹੀਂ ਹੋਊ?
ਨਹੀਂ, ਇਹ ਰੈਗੂਲਰ ਰਹੂਗੀ। ਕੋਈ ਅਹ, ਵਿੱਚ ਵਿਚਾਲ ਕੋਈ ਡਿਊਟੀ ਲਾਉਣ ਜਾਂ ਡਿਊਟੀ ਦੀ ਕੋਈ ਪੈ ਗਈ, ਉਹ ਬੇਸ਼ੱਕ ਰਹਿਣ ਦੇ ਦਿੱਤੀ ਜਾਵੇ, ਨਹੀਂ ਕਿ ਕੰਟੀਨਿਊ ਚੱਲੂਗੀ।